ਸਾਡੀ ਪੁੱਤ ਮਦਦ ਕਰੋ ਅਸੀਂ ਘਰੋਂ ਕੱਢਿਆ ਗਿਆ ਸਾਨੂੰ ਸਾਨੂੰ ਨਾਲ ਤਾਂ ਸਾਡਾ ਘਰ ਵਿਹਲਾ ਕਰਾਓ ਨਾ ਸਾਨੂੰ ਜ਼ਮੀਨ ਵਝਾਓ ਸਾਡੀ ਵੀ ਸਾਨੂੰ ਆਪਦੇ ਘਰੇ ਬਿਠਾਓ ਸਾਨੂੰ ਅਸ ਤਾਂ ਇਹੀ ਮੰਗ ਮੰਗਦੇ ਆ ਅਸ ਪੁੱਤ ਹਾਂ ਜੀ ਸੜਕਾਂ ਤੇ ਰੋ ਰਹੇ ਹਾਂ ਹਾਂ ਜੀ ਸੜਕਾਂ ਤੇ ਰੋ ਰਹੇ ਆ ਕਿੰਨੇ ਸਮਾਂ ਹੋ ਗਿਆ ਸਾਨੂੰ ਹਫ਼ਤਾ ਹੋ ਗਿਆ ਅੱਛਾ ਫਿਰ ਤੁਸੀਂ ਐਵੇਂ ਸੜਕਾਂ ਤੇ ਤੁਰਦੇ ਫਿਰਦੇ ਹੋ ਰੋਟੀ ਪਾਣੀ ਫਿਰ ਗੁਰੂ ਘਰ ਗੁਰੂ ਘਰ ਰੋਟੀ ਵੀ ਖਾ ਲਾ ਨਿਆ ਕਦੇ ਰਿਸ਼ਤੇਦਾਰੀ ਚ ਵਗ ਜਨਿਆ ਕਦੇ ਆਈ ਆਸੇ ਪਾਸੇ ਕਿਧਰੇ ਕਦੇ ਘਰ ਮਸਾਲਾ ਚ ਪਏ ਜਾਂਦੇ ਆ ਅਸੇਵੇਂ ਟਾਈਮ ਲਗਾਉਨੇ ਆ ਇਹ ਕਿਸ ਤਰ੍ਹਾਂ ਦੇਖਦੇ ਹੋ ਬੜੇ ਚਾਵਾ ਨਾਲ ਤੁਸੀਂ ਆਪਣੇ ਬੇਟੇ ਦਾ ਵਿਆਹ ਬੜੇ ਚਾਵਾ ਨਾਲ ਕੀਤਾ ਤੇ ਕਦੇ ਸੋਚਿਆ ਸੀ ਵੀ ਇਹ ਹਾਲਾਤ ਦੇ ਨਾ ਪੁੱਤਕਾਂ ਦੇ ਨਹੀਂ ਸੋਚਿਆ ਵੀ ਆਹ ਕੁਛ ਕਰੂਗੀ ਨੂੰ ਸਾਡੇ ਨਾਲ ਆ ਕੇ ਸਾਨੂੰ ਨਿਪਕਾ 18 ਸਾਲਾਂ ਬਾਅਦ ਇਹ ਸਾਨੂੰ ਕੁੱਟਮਾਰ ਕਰਨ ਲੱਗੀ ਗੁੰਡੇ ਬੁਲਾਉਣ ਲੱਗੀ ਹੁਣ ਜਾ ਕੇ ਦੇਖ ਲਓ ਹੁਣ ਵੀ 15 20 ਟੀਮੀਆਂ ਬੈਠੀਆਂ ਨੇ ਜੇ ਅਸੀਂ ਵੱੜ ਵੀ ਜਾਈਏ ਸਾਨੂੰ ਰੋੜੇ ਨਾਲ ਕੁੱਟ ਦੇਣੀ ਆ ਸਾਨੂੰ ਵੱਡ ਨਹੀਂ ਦਿੰਦੀ ਅੰਦਰ ਮੁਰਚਨ ਸਿੰਘ ਨਾਜੀ ਪਿੰਡ ਦੇਲਾ ਅਸੀਂ ਦੇਖ ਰਹੇ ਤੁਸੀਂ ਸੁਨਾਮ ਦੀਆਂ ਸੜਕਾਂ ਤੇ ਤੁਸੀਂ ਘੁੰਮ ਰਹੇ ਹੋ ਕਿਉਂ ਸੜਕਾਂ ਤੇ ਕੋਈ ਰੋੜ ਰਹੇ ਹੋ ਤੁਸੀਂ ਸੜਕਾਂ ਤੇ ਜੀ ਨੂਨੇ ਕੱਟਦੇ ਹੁੰਡੇ ਲਿਆ ਕੇ ਨੂਨੇ ਕੱਟਦੇ ਕਰੇ ਬੈਠੇ ਤੇ 19 ਚ ਵਿਆਹ 3 ਚ ਵਿਆਹ ਹੋਇਆ ਸੀ ਉਹਦਾ ਗੱਲ ਮੁਕਾਜੀ ਇਹ ਮੁੰਡੇ ਨੂੰ ਕੇਸ ਦੇ ਕੇ ਕੇਸ ਪਾਉ ਤੇ ਕਦੇ ਕੋਈ ਥਾਣੇ ਚ ਪਸਾ 11 ਸਾਲ ਪਰ ਦੀ ਸਜ਼ਾ ਕੱਟ ਕੇ ਆਇਆ ਮੁੰਡਾ ਕਦੇ ਫਿਰ ਖਾਤੇ ਦਾ ਪਤਾ ਕਦੇ 40 ਦਿਨ ਲਾਲਾ 6 ਜੇ 600 ਦਿਨ ਹੋ ਗਿਆ 600 ਦਿਨ ਹੋ ਗਿਆ ਜੀ ਉਹ ਬਿਮਾਰ ਰਹਿਣ ਲੱਗ ਗਿਆ ਜੇਲ੍ਹ ਜੇਲ੍ਹ ਚ ਰਹਿੰਦਾ ਰਹਿੰਦਾ ਬਿਮਾਰ ਢਿੱਲਾ ਹੋ ਗਿਆ ਅਸੀਂ ਚੱਕੀ ਫਿਰੇ ਕਦੇ ਸਹਾਰ ਕਦੇ ਟਵਾਣੇ ਕਦੇ ਮਹੀਨਾ ਮਹੀਨਾ ਬੈਠੇ ਰਹਿੰਦੇ ਕਦੇ ਪਤਾ ਕਰਨੀ ਆਈ ਜੀ ਬਠੇਰਾ ਜੋ ਲਾ ਵੀ ਤੂੰ ਪਤਾ ਹੀ ਕਰ ਲੈ ਇਹ ਕੱਲੀ ਜਣੀ ਬੈਠੀ ਰਹਿੰਦੀ ਤੂੰ ਵਗ ਜਾ ਦੋ ਦਿਨਾਂ ਜਮਾ ਨਹੀਂ ਆਈ ਹੈਗੀ ਨਾ ਆਈ ਜਿਆਦਾ ਮੁੱਕ ਗਿਆ 19 ਚ ਮੁੱਕ ਗਿਆ 19 ਚ ਉਹ ਕਰਕੇ ਫੇਰ ਨਹੀਂ ਆ ਰਹੀ ਹੈਗੀ ਫੇਰ ਅਸੀਂ ਆਖਿਆ ਵੀ ਬਈ ਆ ਜਾ ਤੂੰ ਸਾਡੇ ਕੋਲੇ ਰਹਿ ਜਾ ਨਾਂ ਨਹੀਂ ਰਹੀ ਫੇਰਾ ਫੇਰ ਨਹੀਂ ਫੇਰ ਬੱਗੀ ਉਹ ਸੱਤ ਕੇਸ ਮੇਰੇ ਤੇ ਪਾਤੇ ਸਾਰੇ ਪਾਰਖੇ ਨੇ ਕੋਰਟ ਕੇਸ ਚੱਲਦੇ ਨੇ ਸਾਡੇ ਜੀ ਕੋਰਟ ਕੇਸ ਚੱਲਦੇ ਲਾਓ ਜੀ ਹੁਣ ਮੱਲੋ ਮੱਲੀ ਇੱਥੇ ਆਵੜੀ ਘਰੇ ਆ ਗਈ ਕਬਜ਼ਾ ਕਰ ਲੈ ਹੁਣ ਕਰ ਕਬਜ਼ਾ ਕਰੀ ਬੈਠੀ ਹੈ ਜੀ ਸਾਡਾ ਤਾਂ ਸਾਡੇ ਨੂੰ ੱਲਿਆ ਕੇ ਗੁੰਡੇ ਸਨ ਤਾਂ ਪਤਾ ਨਹੀਂ ਤੀ ਇੰਨਾ ਜੇ ਹੁਣ ਅਜਨ ਤੱਕ ਕਤਲ ਹੋ ਜਾਂਦੇ ਜੇ ਮੈਂ ਮੂਰੇ ਉਹ ਕਰਦਾ ਮੈਂ ਤਾਂ ਹਰਕੇਸ ਠੰਡ ਚ ਤੁਸੀਂ ਰਾਤ ਨੂੰ ਤੁਸੀਂ ਰੋਟੀ ਪਾਣੀ ਕਿਵੇਂ ਹੁੰਦਾ ਤੁਹਾਡਾ ਰੋਟੀ ਪਾਣੀ ਜੀ ਆਈ ਬੱਚਾ ਪਹਿਲਾਂ ਇੱਕ ਦੋ ਰਿਸ਼ਤੇਦਾਰਾਂ ਦੇ ਘਾਦੀ ਹੁਣ ਕਦੇ ਧਰਮਸ਼ਾਲਾ ਚ ਕਦੇ ਲੰਗਰ ਲੱਗਿਆ ਕਿਤੇ ਕਦੇ ਗੁਰਦੁਆਰੇ ਕਦੇ ਚੀਮੇ ਬਾਗੇ ਕਦੇ ਬਰਨਾਲੇ ਬਾਗੇ ਕਦੇ ਸੁਨਾਮਾਗੇ ਕਦੇ ਆਈ ਤੁਹਾਨੂੰ ਡਰ ਲੱਗਦਾ ਤੁਹਾਨੂੰ ਡਰ ਡਰ ਆ ਜੀ ਉੱਦੋਂ ਮਸਾ ਕੱਢੇ ਸੀ ਤਾਂ ਉਦੋਂ ਇਹ ਸਾਰਾ ਮਸਲਾ ਜਿਹੜਾ ਹੈਗਾ ਪੁਲਸ ਦੇ ਧਿਆਨ ਵਿੱਚ ਹੈਗਾ ਪੁਲਸ ਦੇ ਧਿਆਨ ਚ ਹੈ ਸਭ ਦੇ ਧਿਆਨ ਚ ਹੈ ਪੰਚਾਇਤ ਦੇ ਧਿਆਨ ਚ ਹੈ ਸਾਰਾ ਧਿਆਨ ਚ ਹੈ ਦੱਲ ਕਿਉਂ ਨਹੀਂ ਕਰਦੇ ਜਦ ਮੈਂ ਕਹਿੰਦਾ ਵੀ ਮੇਰੇ ਨਾਲ ਗੱਲ ਕਰੋ ਕਿਹੜੀ ਗੱਲ ਜਿਹੜਾ ਝੂਠ ਮਾਰ ਮਾਰ ਕੇ ਆ ਝੂਠ ਮਾਰੇ ਆ ਝੂਠ ਮਾਰੇ ਮੂੰਹ ਤੇ ਗੱਲ ਕਰਨ ਹੁੰਦੀ ਹੈ ਹੁਣ ਪੰਚਾਇਤ ਕਹਿੰਦੀ ਪਏ ਬੁਲਾਇਆ ਇੱਕ ਗੁੰਡਾ ਬੁਲਾ ਰਕਾਇਤਾਂ ਨਹੀਂ ਕਹਿੰਦੇ ਚੀਮਿਆ ਉਹਦਾ ਪਤਾ ਨਹੀਂ ਕਿੱਥੋਂ ਦਾ ਚੂਲੜ ਦਾ ਉਹ ਬੋਲਦਾ ਸੁਣਿਆ ਮੈਂ ਉਹ ਕਹਿੰਦੇ ਕਿ ਦੇਖੀ ਮੈਂ ਕਿ ਕੈ ਫੋਨ ਕਰਤੇ ਆਉਂਦਾ ਨਹੀਂ ਗੱਲ ਨਹੀਂ ਕਰਦਾ ਮੈਨੂੰ ਕਿ ਨਾ ਫੋਨ ਕਰਿਆ ਉਹਨੇ ਨਾ ਉਹਨੇ ਗੱਲ ਕਰੀ ਮੇਰੇ ਨਾਲ ਕੋਈ ਮੈਂ ਗੱਲ ਕਰਦਾ ਜਿਹੜੇ ਨਹੀਂ ਕਰਨੀ ਜਿਵੇਂ ਮਰਜ਼ੀ ਕਰੋ ਮੇਰੇ ਨਾਲ ਗੱਲ ਕਰੋ ਵੀ ਆ ਗੱਲ ਹੈ ਮਤਲਬ ਹੁਣ ਤੁਹਾਡੀ ਤੁਹਾਡੇ ਤੇ ਸਾਡੀ ਦਾ ਜੀ ਕਰਕੇ ਤੁਹਾਨੂੰ ਬਾਹਰੋਂ ਕੱਢਤਾ ਕਰਾ ਸਾਨੂੰ ਘਰੋਂ ਕੱਢਤਾ ਮੈਂ ਤਾਂ ਮੁੜ ਮੁੜ ਬੇਨਤੀ ਆਹੀ ਕਰਦਾ ਸਰਕਾਰ ਨੂੰ ਵੀ ਪੁਲਿਸ ਨੂੰ ਪ੍ਰਸ਼ਾਸਨ ਨੂੰ ਵੀ ਬਈ ਨਾ ਤਾਂ ਸਾਡੀ ਜ਼ਮੀਨ ਵੇਚਣ ਦਿੰਦੇ ਨੇ ਉਹਨਾਂ ਦਾ ਇਕੱਠ ਬਣ ਰੱਖਿਆ ਨਾ ਜ਼ਮੀਨ ਵੇਚਣ ਦਿੰਦੇ ਨੇ ਨਾ ਘਰੇ ਵੜਨ ਦਿੰਦਾ ਦੰਦੀ ਆ ਆ ਉਹ ਬੈਠੀ ਐ ਇਨਸਾਫ ਦੀ ਘਰ ਲਗਾਉਣੇ ਤੁਸੀਂ ਹੁਣ ਮੈਂ ਤਾਂ ਬੇਨਤੀ ਆਹੀ ਐ ਬਈ ਸਾਨੂੰ ਨਾਲ ਤਾਂ ਕਰ ਆਪਦੇ ਘਰੇ ਵੜਨਾ ਚਾਹੀਦਾ ਨਾਲੇ ਮੇਰੀ ਜ਼ਮੀਨ ਵਜਾ ਦੇ ਬਸ ਇਹ ਅਪੀਲ ਕਰ ਦੋ ਪ੍ਰਸ਼ਾਸਨ ਨੂੰ ਵੀ ਸਰਕਾਰ ਨੂੰ ਵੀ